1300 ਕਰੋੜ ਰੁਪਏ ਦਾ ਘਪਲਾ ਕਰ ਗਏ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ। ਇਹ ਜਾਣਕਾਰੀ ਮਿਲ ਰਹੀ ਹੈ ਦਿੱਲੀ ਤੋਂ, ਜਿੱਥੇ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਦੇ ਖਿਲਾਫ FIR ਕਰਨ ਦੀ ਮਨਜ਼ੂਰੀ ਦੇ ਦਿੱਤੀ ਹੈ ਭਾਰਤ ਦੇ ਮਾਣਯੋਗ ਰਾਸ਼ਟਰਪਤੀ ਵੱਲੋਂ। ਉਹਨਾਂ ਖਿਲਾਫ FIR ਦਰਜ ਕਰਨ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ। 1300 ਕਰੋੜ ਦਾ ਘਪਲਾ ਕੀਤਾ ਹੈ। ਘਪਲਾ ਕਾਹਦੇ ਚ ਕੀਤਾ ਹੈ? ਘਪਲਾ ਕੀਤਾ ਹੈ ਸਕੂਲਾਂ ਦੇ ਕਮਰਿਆਂ ਦੇ ਵਿੱਚ। ਜਿਹੜੀ ਸਿੱਖਿਆ ਕ੍ਰਾਂਤੀ ਦੀਆਂ ਟਾਹਰਾਂ ਪੂਰੀ ਦਿੱਲੀ 'ਚ ਮਾਰੀਆਂ ਗਈਆਂ, ਉਸ ਤੋਂ ਬਾਅਦ ਪੰਜਾਬ 'ਚ ਮਾਰੀਆਂ ਗਈਆਂ, ਉਹਦੇ ਵਿੱਚ ਜਿਹੜਾ ਹੁਣ ਘਪਲਾ ਨਿਕਲ ਕੇ ਆਇਆ, ਤੁਹਾਡੀਆਂ ਅੱਖਾਂ ਖੁੱਲੀਆਂ ਰਹਿ ਜਾਣਗੀਆਂ। ਤੁਸੀਂ ਹੈਰਾਨ ਰਹਿ ਜਾਓਗੇ ਕਿ ਇੰਨੇ ਪੈਸਿਆਂ ਦਾ ਘਪਲਾ ਕਰ ਗਏ ਹੈ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ। ਇਹ ਖਬਰ ਲੱਗੀ ਹੈ, ਸਾਰੇ ਪਾਸੇ ਚਰਚਾ ਹੈ, FIR ਕਰਨ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ। ਅਸੀਂ ਦੱਸ ਦਈਏ ਕਿ ਦਿੱਲੀ ਦੇ ਵਿੱਚ ਕਮਰੇ ਤਿਆਰ ਕੀਤੇ ਗਏ ਸਕੂਲਾਂ ਦੇ ਵਿੱਚ, ਜਿਹ 'ਚ 1300 ਕਰੋੜ ਰੁਪਏ ਦਾ ਘਪਲਾ ਹੋਇਆ। ਇੱਕ ਕਮਰਾ ਤਿਆਰ ਕਰਨ ਤੇ ਜਿਹੜਾ ਪੈਸਾ ਖਰਚਿਆ ਗਿਆ, 8800 ਰੁਪਏ ਸਕੁਏਅਰ ਫੁੱਟ। ਇੱਕ ਕਮਰਾ ਤਿਆਰ ਕਰਨ ਤੇ ਜਿਹੜਾ ਖਰਚਾ ਪਾਇਆ ਗਿਆ, 8800 ਰੁਪਏ ਸਕੁਏਅਰ ਫੁੱਟ। ਤੁਸੀਂ ਹੈਰਾਨ ਰਹਿ ਜਾਓਗੇ, 8800 ਰੁਪਏ ਸਕੁਏਅਰ ਫੁੱਟ ਦੇ ਵਿੱਚ ਇੱਕ ਕਮਰੇ ਤੇ ਖਰਚਾ ਜਿਹੜਾ ਪਾਇਆ ਗਿਆ। ਜਾਣੀ ਹਾਲਾਂਕਿ ਇੱਕ ਕਮਰਾ ਤਿਆਰ ਕਰਨ ਤੇ ਮਾਹਰਾਂ ਦਾ ਇਹ ਕਹਿਣਾ ਕਿ ਇੱਕ ਸਕੂਲ ਦਾ ਕਮਰਾ ਪੂਰਾ ਵਧੀਆ ਤਿਆਰ ਕਰਨ ਤੇ 1500 ਰੁਪਇਆ ਖਰਚਾ ਆਉਂਦਾ ਹੈ, 1500 ਰੁਪਇਆ ਸਕੁਏਅਰ ਫੁੱਟ ਦਾ ਖਰਚਾ ਆਉਂਦਾ ਹੈ। ਪਰ ਇੱਥੇ ਕਿੰਨਾ ਕੀਤਾ ਗਿਆ? 4 ਤੋਂ 5 ਗੁਣਾ ਦੇ ਕਰੀਬ ਜਿਹੜਾ ਉਹ ਖਰਚਾ ਦਿੱਲੀ ਦੇ ਵਿੱਚ ਸਕੂਲਾਂ ਤੇ ਕੀਤਾ ਗਿਆ। ਜਿਹੜੀ ਪਾਰਟੀ ਇਹ ਕਹਿੰਦੀ ਸੀ ਕਿ ਪੁਲ ਤੇ ਲੱਗਣਾ ਸੀ 5 ਕਰੋੜ, ਅਸੀਂ 3 ਕਰੋੜ ਚ ਬਣਾਤਾ, ਪੁਲ ਤੇ ਲੱਗਣਾ ਸੀ 4 ਕਰੋੜ, ਅਸੀਂ 2 ਕਰੋੜ ਚ ਬਣਾਤਾ, ਤਾਂ ਹੁਣ ਜਦੋਂ ਪਰਤਾਂ ਖੁੱਲ ਰਹੀਆਂ, ਗੱਲਾਂ ਬਾਹਰ ਆ ਰਹੀਆਂ, ਤਾਂ ਆਮ ਆਦਮੀ ਪਾਰਟੀ ਦੇ ਵੱਡੇ ਘਪਲੇ ਸਾਹਮਣੇ ਆ ਰਹੇ ਆ ਕਿ 1500 ਰੁਪਏ ਸਕੁਏਅਰ ਫੁੱਟ 'ਚ ਤਿਆਰ ਹੋਣ ਵਾਲੇ ਕਮਰੇ 8800 ਰੁਪਏ ਸਕੁਏਅਰ ਫੁੱਟ ਦੇ ਵਿੱਚ ਤਿਆਰ ਕੀਤੇ ਗਏ। ਦਿੱਲੀ ਦੇ ਵਿੱਚ 12,000 ਦੇ ਕਰੀਬ ਜਿਹੜੇ ਕਮਰੇ ਤਿਆਰ ਕੀਤੇ ਗਏ, ਜਿਨ੍ਹਾਂ ਦੇ ਵਿੱਚ ਅਰਬਾਂ ਰੁਪਿਆਂ ਦਾ ਘੁਟਾਲਾ ਕੀਤਾ ਹੈ। ਇੱਕ ਟੌਪ ਤੋਂ ਟੌਪ ਦੇ ਲਗਜ਼ਰੀ 5 ਸਟਾਰ ਹੋਟਲ ਦਾ ਅਲਟਰਾ ਲਗਜ਼ਰੀ ਕਮਰਾ ਵੀ ਕਹਿੰਦੇ ਆ ਕਿ 5500 ਤੋਂ 6000 ਰੁਪਏ ਸਕੁਏਅਰ ਫੁੱਟ ਦੇ ਵਿੱਚ ਤਿਆਰ ਹੋ ਜਾਂਦਾ ਹੈ, ਪਰ ਇੱਥੇ ਕੱਟੜ ਇਮਾਨਦਾਰ ਸਰਕਾਰ ਦੇ ਕੱਟੜ ਇਮਾਨਦਾਰ ਮੰਤਰੀਆਂ ਨੇ 8800 ਰੁਪਏ ਸਕੁਏਅਰ ਫੁੱਟ 'ਚ ਤਿਆਰ ਕੀਤਾ ਤੇ 1300 ਕਰੋੜ ਰੁਪਏ ਦਾ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਇਆ। ਇਹ ਮਾਮਲੇ ਤੇ 2020 ਦੇ ਵਿੱਚ ਜਿਹੜਾ CVC ਹੈ, ਸੈਂਟਰਲ ਵਿਜੀਲੈਂਸ ਜਿਹੜਾ ਕਮਿਸ਼ਨ ਹੈ, ਸੈਂਟਰਲ ਵਿਜੀਲੈਂਸ ਕਮਿਸ਼ਨ ਨੇ 2020 ਦੇ ਵਿੱਚ ਹੀ ਇਹ ਗੱਲ ਕਹਿ ਦਿੱਤਾ ਸੀ ਕਿ ਜਿਹੜੇ ਦਿੱਲੀ ਦੇ ਵਿੱਚ ਰੂਮ ਬਣੇ ਆ, ਉਹਨਾਂ ਦੇ ਵਿੱਚ 2400 ਕਲਾਸਰੂਮ ਬਣਾਉਣ ਦੇ ਵਿੱਚ ਵੱਡਾ ਘੁਟਾਲਾ ਜਿਹੜਾ ਉਹ ਉਜਾਗਰ ਹੋਇਆ। ਇਹ ਇਲਜ਼ਾਮ ਲਗਾਤਾਰ ਲੱਗ ਰਹੇ ਸੀ, ਪਰ ਕਿਸੇ ਜਿਹੜਾ ਆਫੀਸ਼ੀਅਲ ਹੁੰਦਾ, ਗਵਰਨਮੈਂਟ ਆਫੀਸ਼ੀਅਲ ਹੁੰਦਾ, ਉਹਦੇ ਖਿਲਾਫ ਜੇਕਰ ਕਾਰਵਾਈ ਚਲਾਉਣੀ ਹੈ ਤਾਂ ਮਾਣਯੋਗ ਰਾਸ਼ਟਰਪਤੀ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ ਤੇ ਜਿਹਦੀ ਮਨਜ਼ੂਰੀ ਮਿਲ ਗਈ ਹੈ ਤੇ ਹੁਣ ਜਿਹੜੀ ਆ ਉਹ ਕਾਰਵਾਈ ਅੱਗੇ ਚਲੀ ਗਈ ਹੈ। ਇਹ ਵੀ ਇਲਜ਼ਾਮ ਲੱਗ ਰਿਹਾ ਕਿ ਖਰਚਾ ਕੀਤਾ ਬਹੁਤ ਘੱਟ ਹੈ ਤੇ ਦਿਖਾਇਆ ਬਹੁਤ ਜ਼ਿਆਦਾ ਹੈ, ਆਮ ਨਾਲੋਂ 5 ਗੁਣਾ ਜ਼ਿਆਦਾ ਖਰਚਾ। ਇਸ ਤੋਂ ਪਹਿਲਾਂ ਵੀ ਮਨੀਸ਼ ਸਿਸੋਦੀਆ ਜਿਹੜੀ ਐਕਸਾਈਜ਼ ਪਾਲਿਸੀ ਦੇ ਮਾਮਲੇ 'ਚ, ਮਨੀ ਲਾਂਡਰਿੰਗ ਦੇ ਮਾਮਲੇ 'ਚ ਲਗਭਗ 17 ਮਹੀਨੇ ਦੇ ਕਰੀਬ ਜੇਲ੍ਹ ਲਗਾ ਕੇ ਆਇਆ ਤੇ ਸਤਿੰਦਰ ਜੈਨ ਵੀ ਜਿਹੜੇ ਆ ਉਹ ਆਮਦਨ ਨਾਲੋਂ ਵੱਧ ਜਿਹੜੀ ਹੈ ਜਾਇਦਾਦ ਹੋਣ ਦੇ ਕਰਕੇ ਉਹ ਵੀ ਜੇਲ੍ਹ 'ਚ ਲਗਾ ਕੇ ਆਏ ਆ।
ਤਾਂ ਕੱਟੜ ਇਮਾਨਦਾਰ ਸਰਕਾਰ ਦੀਆਂ ਪਰਤਾਂ ਲਗਾਤਾਰ ਜਿਹੜੀਆਂ ਉਹ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ। ਕੱਟੜ ਇਮਾਨਦਾਰ ਸਰਕਾਰ ਦੇ ਘਪਲੇ ਜਿਹੜੇ ਆ ਉਜਾਗਰ ਹੋਣੇ ਸ਼ੁਰੂ ਹੋ ਗਏ ਆ। ਹੁਣ ਤੁਸੀਂ ਇਹ ਹਾਲਾਤ ਦੇਖੋ ਕਿ ਪਿਛਲੇ ਦਿਨੀਂ ਮਨੀਸ਼ ਸਿਸੋਦੀਆ ਪੰਜਾਬ ਦੇ ਸਕੂਲਾਂ ਦਾ ਵੀ ਦੌਰਾ ਕਰਨ ਆਏ ਸੀ। ਪੰਜਾਬ ਦੇ ਵਿੱਚ ਵੀ ਕਿਤੇ ਅਜਿਹਾ ਕੋਈ ਤਾਂ ਨਹੀਂ ਹੋਣ ਜਾ ਰਿਹਾ, ਇਹ ਸਵਾਲ ਖੜ੍ਹੇ ਹੋਣੇ ਸ਼ੁਰੂ ਹੋ ਗਏ ਆ। ਕਿਤੇ ਪੰਜਾਬ ਦੇ ਵਿੱਚ ਜਿਹੜੀ ਦਿੱਲੀ ਦੇ ਵਿੱਚ ਸਿੱਖਿਆ ਨੀਤੀ ਲਾਗੂ ਕੀਤੀ ਹੈ, ਅਜਿਹੀ ਸਿੱਖਿਆ ਨੀਤੀ ਕਿ ਜਿਹਦੇ ਵਿੱਚ 1500 ਰੁਪਏ ਸਕੁਏਅਰ ਫੁੱਟ 'ਚ ਤਿਆਰ ਹੋਣ ਵਾਲਾ ਕਮਰਾ 8800 ਰੁਪਏ ਸਕੁਏਅਰ ਫੁੱਟ ਦੇ ਵਿੱਚ। ਉਦਾਹਰਨ ਦੇ ਤੌਰ ਤੇ ਮੰਨ ਲਓ ਇੱਕ 15 ਬਾਏ 15 ਦਾ ਕਮਰਾ ਹੈ, ਜੇਕਰ ਉਹ 1500 ਰੁਪਏ ਸਕੁਏਅਰ ਫੁੱਟ ਨੂੰ ਤਿਆਰ ਹੁੰਦਾ ਹੈ ਤਾਂ ਉਹ 3,37,500 ਰੁਪਏ ਦਾ ਤਿਆਰ ਹੋ ਜਾਵੇਗਾ। ਤੇ ਪਰ ਜਿਹੜਾ ਦਿੱਲੀ 'ਚ ਤਿਆਰ ਕੀਤਾ 3,37,500 ਰੁਪਏ ਵਾਲਾ ਕਮਰਾ 19,80,000 ਰੁਪਏ ਦੇ ਵਿੱਚ ਤਿਆਰ ਕੀਤਾ ਹੈ। ਹੁਣ ਤੁਸੀਂ ਘਪਲਿਆਂ ਦਾ ਜਿਹੜਾ ਉਹ ਦੇਖ ਸਕਦੇ ਹੋ ਕਿ ਕਿਸ ਪੱਧਰ ਤੇ ਘਪਲਾ ਹੋਇਆ, ਕਿੱਡਾ ਵੱਡਾ ਘਪਲਾ ਹੋਇਆ। ਸੋ ਇਹ ਆਮ ਆਦਮੀ ਪਾਰਟੀ ਦੀ ਕੱਟੜ ਸਰਕਾਰ ਦੇ ਨਤੀਜੇ ਹੈ, ਇਹ ਸਿੱਖਿਆ ਕ੍ਰਾਂਤੀ ਹੈ ਜਿਹਦੇ ਵਿੱਚ ਅਰਬਾਂ ਦਾ ਘਪਲਾ ਕਰ ਗਏ ਆ ਤੇ ਆਪਣੇ ਆਪ ਨੂੰ ਆਮ ਆਦਮੀ ਕਹਾ ਰਹੇ ਆ। ਤੇ ਪੰਜਾਬ ਵਿੱਚ ਕੋਈ ਅਜਿਹਾ ਤਾਂ ਨਹੀਂ ਚੱਲ ਰਿਹਾ, ਇਹ ਚਿੰਤਾ ਦਾ ਵਿਸ਼ਾ। ਜੇ ਚੱਲ ਰਿਹਾ ਹੋਇਆ ਤਾਂ ਬੜਾ ਮੰਦਭਾਗਾ ਹੋਵੇਗਾ ਕਿ ਜਦੋਂ 3 ਲੱਖ, 3.5 ਲੱਖ ਵਾਲਾ ਕਮਰਾ 19,80,000 ਰੁਪਏ 'ਚ ਤਿਆਰ ਹੋਵੇਗਾ ਤਾਂ ਕਿੰਨਾ ਪੰਜਾਬ ਦੇ ਖਜ਼ਾਨੇ ਨੂੰ ਚੂਨਾ ਲੱਗੇਗਾ, ਕਿੰਨੇ ਪੰਜਾਬ ਦੇ ਖਜ਼ਾਨੇ ਦੀ ਤਬਾਹੀ ਹੋਵੇਗੀ। ਜਿਹੜੇ ਕਹਿੰਦੇ ਸੀ ਕਿ 1 ਰੁਪਿਆ ਖਾਣਾ ਵੀ ਸਾਡੇ ਲਈ ਜ਼ਹਿਰ ਹੈ, ਐਨੇ ਐਨੇ ਪੈਸੇ ਗਬਨ ਕਰ ਗਏ ਆ ਤੇ ਹੁਣ ਉਹਨਾਂ ਤੇ ਪਰਚਾ ਦਰਜ ਹੋਣ ਜਾ ਰਿਹਾ।